ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੇ ਤਿਲਕਣੇ ਦੇ ਸੂਟ ਉੱਪਰ ਜਿਹੜੀ ਗੁੰਮ ਜਿਹੜੀ ਅੰਡਰਗਰਾਊਂਡ ਲੈਸ ਲਾਉਣੀ ਹੈ, ਕਿਵੇਂ ਲਾਵਾਂਗੇ। ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ ਤੇ ਤੁਸੀਂ ਵੀਡੀਓ ਪੂਰੀ ਵੇਖਣੀ। ਤੇ ਇੱਥੋਂ ਆਪਾਂ ਨੇ ਇਹਨੂੰ ਕੋਰਨਰ ਤੋਂ ਰੱਖ ਕੇ ਲਗਾਉਣ ਲੱਗਾਂਗੇ, ਠੀਕ ਹੈ। ਤੇ ਇਹ ਜਿਹੜੇ ਤੇ ਜ਼ਿਆਦਾ ਤਿਲਕਣਾ ਕੱਪੜਾ ਹੁੰਦਾ, ਇਹਨੂੰ ਇਸ ਤਰੀਕੇ ਨਾਲ ਲਾਵਾਂਗੇ ਤਾਂ ਸਹੀ ਨਹੀਂ ਆਊਗੀ, ਠੀਕ ਹੈ। ਜਿਹੜੀ ਇੱਕ ਸਿਲਾਈ ਨਾਲ ਜਿਵੇਂ ਆਪਾਂ ਲਾਉਣੀ ਲੈਸ, ਉਦੋਂ ਉੱਦਾਂ ਫਿਰ ਇਹ ਸੈੱਟ ਨਹੀਂ ਆਉਣੀਗੀ। ਤਾਂ ਕਰਕੇ ਆਪਾਂ ਨੇ ਇੱਥੋਂ ਆਪਾਂ ਉੱਪਰੋਂ ਰੱਖ ਲਈਏ ਤੇ ਇੱਥੋਂ ਆਪਾਂ ਸਿਲਾਈ ਜਿਹੜੀ ਜਿੱਥੇ ਜਮ੍ਹਾਂ ਕੋਰਨਰ ਆ, ਕੱਲੀ ਲੈਸ ਨੂੰ ਰੱਖ ਕੇ ਇੱਦਾਂ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ। ਕੱਪੜਾ ਆਪਾਂ ਫੋਲਡ ਨਹੀਂ ਕਰਨਾ ਤੇ ਆਪਾਂ ਕੋਰਨਰ ਤੱਕ ਇਹਨੂੰ ਇੱਦਾਂ ਆਪਾਂ ਸਿਲਾਈ ਲਾ ਲੈਣੀ ਹੈ। ਫਿਰ ਆਪਾਂ ਨੀਚੇੋਂ ਸਿੱਧਾ ਕਰਕੇ ਲੈਸ ਨੂੰ ਇੱਥੋਂ, ਤੇ ਜਿਹੜਾ ਮਤਲਬ ਪਹਿਲੀ ਵਾਰ ਜਿਵੇਂ ਹੁਣ ਆਪਾਂ ਨੂੰ ਨਹੀਂ ਪਤਾ ਲੱਗਦਾ, ਉਹ ਲਾਈਨਿੰਗ ਦੇ ਨਾਲ ਵੀ ਅਟੈਚ ਆਪਾਂ ਸਿਉਣ ਮਾਰ ਲੈਣੀ ਇੱਕ ਵਾਰੀ। ਆਹ ਜਿਹੜਾ ਕੱਪੜਾ ਤੇ ਲਾਈਨਿੰਗ ਦੋਨਾਂ ਨੂੰ ਆਪਾਂ ਇੱਦਾਂ ਫੜ ਕੇ ਕੱਚੀ ਸਿਉਣ ਪਹਿਲਾਂ ਮਾਰ ਲੈਣੀ ਹੈ। ਫਿਰ ਆਪਾਂ ਨੇ ਇਹਦੇ ਉੱਪਰ ਰੱਖ ਕੇ ਇੱਦਾਂ ਲੈਸ, ਜਿੰਨਾ ਆਪਣਾ ਘੇਰਾ ਥੱਲੇ ਨਿਸ਼ਾਨ ਲੱਗਾ ਹੋਇਆ ਉਹਦੀ ਸੇਧ ਕਰ ਲੈਣੀ ਹੈ, ਠੀਕ ਹੈ। ਤੇ ਇੱਥੇ ਆਪਾਂ ਚੌਕ ਨਾਲ ਨਿਸ਼ਾਨ ਲਗਾ ਲੈਣਾ। ਚੌਕ ਨਾਲ ਨਿਸ਼ਾਨ ਲਾ ਕੇ ਫਿਰ ਉਹਦੇ ਉੱਪਰ ਉੱਪਰ ਆਪਾਂ ਲੈਸ ਰੱਖ ਲੈਣੀ ਹੈ। ਤੇ ਆਪਾਂ ਜਿਹੜੀ ਲਾਈਨਿੰਗ ਨੀਚੇ ਵਾਲੀ ਉਹ ਥੋੜ੍ਹੀ ਜਿਹੀ ਪਰੇ ਨੂੰ ਢਿੱਲੀ ਰੱਖਣੀ ਆ ਘੇਰੇ ਵੱਲੇ ਨੂੰ। ਉੱਦਾਂ ਰੱਖ ਕੇ ਆਪਾਂ ਪਹਿਲਾਂ ਵੀ ਸਿਲਾਈ ਲਾ ਸਕਦੇ ਹਾਂ ਜੇ ਨਾ ਸੈੱਟ ਆਉਂਦਾ ਹੋਵੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹ ਜਿਹੜੀ ਸਿਲਾਈ ਹੈ, ਜਿੱਥੋਂ ਦੀ ਆਪਣੀ ਲੈਸ ਆਉਣੀ ਹੈ, ਘੇਰਾ ਜਿਹੜਾ ਫੋਲਡ ਕਰਨਾ, ਉਹਦੇ ਨਾਲ ਨਾਲ ਆਪਾਂ ਰੱਖ ਕੇ ਨੀਚੇ ਤੱਕ ਆਪਾਂ ਸਿੱਧੀ ਸਿਲਾਈ ਲਾ ਲਾਂਗੇ, ਕਿਉਂਕਿ ਇਹ ਲਾਈਨਿੰਗ ਵਾਲਾ ਸੂਟ ਹੈ, ਨਾਲ ਦੀ ਨਾਲ ਫੋਲਡ ਕਰਨ ਵਿੱਚ ਬਹੁਤ ਪ੍ਰੋਬਲਮ ਆਉਂਦੀ ਕਈ ਵਾਰ, ਕਿਉਂਕਿ ਇਹ ਜ਼ਿਆਦਾ ਤਿਲਕਣਾ ਜਿਹਾ ਕੱਪੜਾ ਹੈ। ਤੇ ਇਹ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ, ਕਿਉਂਕਿ ਆਪਣਾ ਫਿਰ ਚਾਕ ਵੀ ਇੱਕੋ ਜਿਹੇ ਸਿੱਧੇ ਸਿੱਧੇ ਮਤਲਬ ਫੋਲਡ ਹੋਣਗੇ, ਇੱਥੋਂ ਲੈਸ ਜਿਹੜੀ ਸਿੱਧੀ ਲੱਗੂਗੀ। ਹੁਣ ਆਪਾਂ ਇਹਨੂੰ ਜਿਹੜਾ ਇੱਥੋਂ ਨੀਚੇ ਤੋਂ ਆਪਾਂ ਅੱਧ ਤੱਕ ਲੱਗ ਗਈ ਹੈ, ਨੀਚੇ ਰਹਿ ਗਈ ਇੰਨੀ ਕੁ, ਇਹ ਆਪਾਂ ਜਿੱਥੇ ਆਪਣਾ ਨਿਸ਼ਾਨ ਆ ਨਾ ਉਹਦੇ ਤੱਕ ਆਪਾਂ ਇੱਦਾਂ ਸਿੱਧੀ ਕਰ ਲੈਣੀ, ਠੀਕ ਹੈ। ਘੇਰਾ ਆਪਾਂ ਪਹਿਲਾਂ ਫੋਲਡ ਕੀਤਾ ਹੋਇਆ, ਫੋਲਡ ਕਰ ਲੈਣਾ ਆਪਾਂ ਪਹਿਲਾਂ। ਤੇ ਜੇ ਘੇਰਾ ਫੋਲਡ ਬਾਅਦ 'ਚ ਕਰਨਾ ਉੱਦਾਂ ਵੀ ਲੱਗ ਜਾਂਦੀ ਹੈ, ਪਰ ਆਪਾਂ ਪਹਿਲਾਂ ਘੇਰਾ ਫੋਲਡ ਕਰਕੇ ਹੀ ਜ਼ਿਆਦਾ ਲਗਾਉਣੇ ਆ। ਤੇ ਇੱਥੋਂ ਆਪਾਂ ਨੇ ਬਿਲਕੁਲ ਬਰਾਬਰ ਸਿੱਧੀ ਕਰਕੇ ਰੱਖ ਕੇ ਲਾਉਣੀ ਹੈ, ਠੀਕ ਹੈ। ਤੇ ਇਹ ਇੱਥੋਂ ਆਪਾਂ ਹੁਣ ਕਰ ਦਿਆਂਗੇ ਕੱਟ, ਥੋੜ੍ਹੀ ਜਿਹੀ ਵੱਧ ਰੱਖ ਕੇ ਆਪਾਂ ਇਹਨੂੰ ਕੱਟ ਕਰ ਲੈਣਾ। ਹੁਣ ਆਪਾਂ ਨੇ ਇਹਦੇ ਘੇਰੇ ਦੇ ਜਿੰਨੀ ਜਿੰਨੇ ਆਪਾਂ ਬਰਾਬਰ ਰੱਖ ਕੇ ਉੱਪਰ ਨੂੰ ਫੋਲਡ ਕਰ ਲਾਂਗੇ। ਜਿਹੜੀ ਲੈਸ ਆ ਉਹ ਆਪਾਂ ਉੱਪਰਲੇ ਪਾਸੇ ਪੁੱਠਾ ਪਾਸਾ ਕਰਕੇ ਰੱਖਣਾ, ਸਿੱਧਾ ਪਾਸਾ ਆਪਾਂ ਸ਼ਰਟ ਦੇ ਵੱਲੀ ਸਿੱਧੇ ਪਾਸੇ ਵੱਲੀ ਰੱਖ ਕੇ ਉੱਥੇ ਰੱਖ ਕੇ ਕਰਨਾ, ਠੀਕ ਰੱਖਣਾ। ਹੁਣ ਆਪਾਂ ਨੇ ਇਹ ਵਾਲੀ ਜਿਹੜੀ ਇੱਥੋਂ ਫੋਲਡ ਕੀਤੀ ਬਰਾਬਰ ਕਰ ਲੈਣੀ, ਠੀਕ ਹੈ। ਇੱਦਾਂ ਆਪਾਂ ਸਾਰੀ ਸਿਲਾਈ ਲੱਗ ਗਈ ਹੈ। ਹੁਣ ਆਪਾਂ ਇਹਦਾ ਵੀ ਦੇਖ ਸਕਦੇ ਤੁਸੀਂ, ਆਪਣੀ ਬਿਲਕੁਲ ਸਿੱਧੀ ਸਿੱਧੀ ਲੈਸ ਲੱਗ ਗਈ। ਹੁਣ ਆਪਣਾ ਜਿਹੜਾ ਫਾਲਤੂ ਕੱਪੜਾ ਜ਼ਿਆਦਾ ਇੱਧਰਲੀ ਸਾਈਡ ਆਪਣਾ, ਇਹਨੂੰ ਆਪਾਂ ਕੱਟ ਕਰ ਦੇਣਾ।
ਤੇ ਇਹ ਆਪਾਂ ਹੁਣ ਆਪਾਂ ਇਹਨੂੰ ਫੋਲਡ ਕਰਨਾ, ਇੱਧਰਲੀ ਸਾਈਡ ਤੋਂ ਰੱਖ ਲਓ, ਆਪਾਂ ਉੱਪਰੋਂ ਵੀ ਰੱਖ ਸਕਦੇ, ਪਰ ਇੱਧਰਲੀ ਸਾਈਡ ਤੋਂ ਰੱਖਣਾ ਕਿਉਂਕਿ ਇਹ ਕੱਪੜਾ ਜਿਹੜਾ ਤਿਲਕਣਾ ਜਾਂ ਵੱਧ ਵੱਧ ਹੈ ਕੱਪੜਾ, ਫਿਰ ਉਹ ਨਾ ਨੀਚੇ ਕਈ ਵਾਰ ਚੱਕ ਇੱਥੋਂ ਆਪਣਾ ਘੇਰੇ ਕੋਲੇ ਆ ਕੇ ਵੱਧ ਜਾਂਦਾ, ਤਾਂ ਕਰਕੇ ਆਪਾਂ ਨੀਚੇ ਤੋਂ ਸ਼ੁਰੂ ਕਰਾਂਗੇ। ਹੁਣ ਆਪਾਂ ਨੇ ਇਹਨੂੰ ਇੱਥੋਂ ਸਿਲਾਈ ਸ਼ੁਰੂ ਕਰ ਲੈਣੀ ਥੋੜ੍ਹੀ ਜਿਹੀ ਇੱਕ ਵਾਰ, ਫਿਰ ਆਪਾਂ ਅੱਗੋਂ ਸੈੱਟ ਕਰਨਾ, ਠੀਕ ਹੈ। ਇੰਨੀ ਸਿਲਾਈ ਲਾ ਲਈ। ਹੁਣ ਆਪਣੀ ਜਿਹੜੀ ਲਾਈਨਿੰਗ ਆ ਇਹਨੂੰ ਆਪਾਂ ਸੈੱਟ ਕਰਕੇ ਸਿੱਧੀ ਤੇ ਇੱਥੋਂ ਫੜ ਕੇ ਆਪਾਂ ਇੱਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਤੇ ਕੱਪੜੇ ਨੂੰ ਆਪਾਂ ਬਿਲਕੁਲ ਢਿੱਲਾ ਹੀ ਰੱਖਣਾ, ਜ਼ਿਆਦਾ ਆਪਾਂ ਖਿੱਚਣਾ ਨਹੀਂ ਗਾ ਇਹਨੂੰ। ਤੇ ਹੁਣ ਆਪਣੀ ਲੈਸ ਤਾਂ ਜਿਹੜਾ ਐ ਨਹੀਂ ਕਰਨੀ, ਸੇਧ ਨਹੀਂ ਕਰਨੀ ਪੈਣੀ ਕੋਈ ਵੀ, ਬਸ ਆਪਾਂ ਸਿੱਧੀ ਇੱਦਾਂ ਹੀ ਕੱਪੜਾ ਫੋਲਡ ਕਰਨਾ ਤੇ ਆਪਾਂ ਲੈਸ ਦੇ ਉੱਪਰ ਜਿੱਥੇ ਸਿਲਾਈ ਪਹਿਲਾਂ ਲਾਈ ਹੈ ਉਹਦੇ ਨਾਲ ਹੀ ਰੱਖ ਰੱਖ ਕੇ ਆਪਾਂ ਨੇ ਸਿਲਾਈ ਲਾਈ ਜਾਣੀ ਹੈ। ਤੇ ਜਿਹੜਾ ਕੱਪੜਾ ਜ਼ਰੂਰੀ ਹੈ ਵੀ ਆਪਾਂ ਜ਼ਿਆਦਾ ਉੱਪਰਲਾ ਖਿੱਚਣਾ ਨਹੀਂ, ਢਿੱਲਾ ਰੱਖ ਕੇ ਲਗਾਉਣਾ, ਠੀਕ ਹੈ। ਫਿਰ ਆਪਣਾ ਜਿਹੜਾ ਪੂਰਾ ਕੱਪੜਾ ਨਹੀਂ ਉੱਪਰਲੇ ਪਾਸੇ ਵਲ ਜੇ ਬਣਨ ਲੱਗ ਜਾਂਦੇ ਆ ਨਾ, ਤੇ ਇੱਦਾਂ ਹੀ ਰੱਖ ਕੇ ਆਪਾਂ ਨੇ ਸਿਲਾਈ ਸਾਰੀ ਲਾ ਲੈਣੀ ਹੈ। ਤੇ ਇੱਦਾਂ ਆਪਾਂ ਜੇ ਲਗਾਵਾਂਗੇ ਤਾਂ ਆਸਾਨ ਰਹਿੰਦੀ ਹੈ ਲਾਉਣ 'ਚ, ਕਿਉਂਕਿ ਜੇ ਆਪਾਂ ਲੈਸ ਨੂੰ ਵੀ ਨਾਲ ਸੈੱਟ ਕਰਕੇ ਰੱਖਦੇ ਹਾਂ ਨਾ, ਕਈ ਵਾਰ ਫਿਰ ਉਹ ਜਿਹੜੀ ਲਾਈਨ ਆਪਣੀ ਟੇਢੀ ਮੇਢਾ ਜਾਂ ਥੱਲਿਓਂ ਚਾਕ ਫੋਲਡ ਹੋ ਜਾਂਦਾ। ਹੁਣ ਆਪਣਾ ਜਿਹੜੀ ਲੈਸ ਲਗਾਈ ਉਹਦੇ ਹਿਸਾਬ ਨਾਲ ਹੀ ਸਿੱਧਾ ਸਿੱਧਾ ਆਪਣਾ ਚਾਕ ਜਿਹੜਾ ਫੋਲਡ ਹੋਊਗਾ। ਹੁਣ ਆਪਣਾ ਇਹ ਜਿਹੜਾ ਕਾਰਨਰ ਤੋਂ ਵੀ ਸੈੱਟ ਪਹਿਲਾਂ ਹੀ ਆਪਣੀ ਲੈਸ ਸੈੱਟ ਲੱਗੀ ਹੈ, ਬਸ ਆਪਾਂ ਤਾਂ ਉੱਪਰਲੀ ਕੱਪੜੇ ਦੀ ਸਿਲਾਈ ਲਾਉਣੀ ਹੈ, ਠੀਕ ਹੈ। ਹਾਂਜੀ, ਹੁਣ ਆਪਣੀ ਇਹ ਲੈਸ ਜਿਹੜੀ ਕਿੰਨੀ ਫਿਨਿਸ਼ਿੰਗ ਨਾਲ ਲੱਗ ਗਈ ਹੈ, ਦੇਖ ਸਕਦੇ ਤੁਸੀਂ। ਤੇ ਇਸੇ ਤਰੀਕੇ ਨਾਲ ਲਾਈਨਿੰਗ ਵਾਲੇ ਸੂਟ ਤੇ ਤੁਸੀਂ ਵੀ ਲੈਸ ਜ਼ਰੂਰ ਲਾਉਣਾ। ਤੇ ਇਹ ਆਪਣੇ ਜਿਹੜੇ ਕਾਰਨਰ ਤੋਂ ਵੀ ਬਹੁਤ ਸੋਹਣੀ ਲੈਸ ਇੱਥੋਂ ਨਿਕਲਦੀ ਹੈ ਗੁੰਮ। ਤੇ ਇਹ ਤਰੀਕਾ ਵਰਤ ਕੇ ਜ਼ਰੂਰ ਇੱਕ ਵਾਰ ਤੁਸੀਂ ਲਾ ਕੇ ਦੇਖਣੀ। ਤੇ ਇੱਦਾਂ ਦੀ ਜਾਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।